ਜਿੱਥੇ ਕਿ ਕਿਸਾਨਾਂ ਦੀਆਂ ਕਈ ਮੰਗਾਂ, ਉੱਥੇ ਹੀ ਅੱਜ ਇੱਕ ਕਿਸਾਨ ਵੱਲੋਂ ਇੱਕ ਹੋਰ ਮੰਗ ਆਖੀ ਜਾ ਰਹੀ ਹੈ ਅਤੇ ਕੇਂਦਰ ਸਰਕਾਰ ਤੋਂ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਇਸ ਮੰਗ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ।
ਗੌਰਮੈਂਟ ਮੂਹਰੇ ਇਹ ਮੰਗ ਕਰ ਰਹੇ ਆ ਵੀ ਜਿੱਥੇ ਐਮਐਸਪੀ ਹੋਰ ਸਭ ਕੋ ਹੈ, ਰਾਤਾਂ ਮਾ ਠੇਕੇ ਖੋਲੇ ਹੋਏ ਆ, ਅਸੀਂ ਪੋਸਤ ਭੁੱਕੀ ਖਾਂਦੇ ਆ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਭੁੱਕੀ ਖੋਲੀ ਜਾਵੇ ਜਾਂ ਫਿਰ ਰਾਤਾਂ 'ਚ ਵੀ ਬੰਦ ਕਰੀ ਜਾਵੇ। ਲੈ ਕੇ ਖਾਉਂਗੇ, ਨਾ ਕਿ ਅਸੀਂ ਐਟਨਾ ਗੋਲੀਆਂ ਖਾ ਕੇ ਅਸੀਂ ਸਾਡੇ ਲੋਕ ਅੱਧ ਦੇ ਵੱਧ ਮਰ ਰਹੇ ਆ।
ਜਿਹੜੀ ਹੈ ਪੋਸਤ ਖੋਲਣ ਦੀ ਗੱਲ ਕਰ ਰਹੇ, ਰਾਜਸਥਾਨ ਸਰਕਾਰ ਵਿੱਚ ਪਹਿਲਾਂ ਖੁੱਲੀ ਹੋਈ ਸੀਗੀ, ਫਿਰ ਬੰਦ ਕਰਤੀ ਤੇ ਹੁਣ ਫਿਰ ਖੁੱਲ ਚੁੱਕੀ ਹੈ। ਜੇਕਰ ਸਰਕਾਰ ਨੇ ਠੇਕੇ ਖੋਲਤੇ ਤਾਂ ਕਿਆ ਰੇਟ ਮਿਲੂਗੀ ਭੁੱਕੀ, ਫਿਰ ਹੁਣ ਕੀ ਰੇਟ ਮਿਲਦੀ ਹੈ?
ਬਾਈ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਅਫਸਰ ਹੈ, ਪੁਲਿਸ ਮਹਿਕਮਾ, ਹੋਰ ਬਹੁਤ ਮਹਿਕਮੇ ਸਾਡੇ ਭੈਣ ਭਾਈ, ਉਹ ਵੀ ਵਿਚਾਰੇ ਖਾਂਦੇ ਆ, ਇਹੋ ਜਿਹੀ ਗੱਲ ਨਹੀਂ ਹੈ।
ਕੁਰਾਲੀ ਦਾ ਬੜੌਦੀ ਟੋਲ ਪਲਾਜ਼ਾ ਅੱਜ ਕਿਸਾਨਾਂ ਵੱਲੋਂ ਬੰਦ ਕਰ ਦਿੱਤਾ ਗਿਆ ਹੈ ਅਤੇ ਮੁਫਤ ਦੇ ਵਿੱਚ ਗੱਡੀਆਂ ਕੱਢੀਆਂ ਜਾ ਰਹੀਆਂ, ਜਿੱਥੇ ਕਿ ਕਿਸਾਨਾਂ ਦੀਆਂ ਕਈ ਮੰਗਾਂ, ਉੱਥੇ ਹੀ ਅੱਜ ਇੱਕ ਕਿਸਾਨ ਵੱਲੋਂ ਇੱਕ ਹੋਰ ਮੰਗ ਆਖੀ ਜਾ ਰਹੀ ਹੈ ਅਤੇ ਕੇਂਦਰ ਸਰਕਾਰ ਤੋਂ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਇਸ ਮੰਗ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਕੀ ਮੰਗ ਹੈ, ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਨਾਮ ਕੀ ਹੈ?
ਮੇਰਾ ਸਿਕੰਦਰ ਸਿੰਘ, ਪਿੰਡ ਮਾਨਕਪੁਰ ਸ਼ਰੀਫ, ਬਾਕੀ ਮੈਂ ਡਰਾਈਵਰ ਹਾਂ ਜੀ।
ਕਿੰਨੀ ਕਿੰਨੀ ਦੇਰ ਤੋਂ ਤੁਸੀਂ ਗੱਡੀ ਚਲਾਉਂਦੇ ਆ?
ਮੈਨੂੰ ਇਹ ਵੀਹ ਸਾਲ ਹੋਏ ਗੱਡੀ ਚਲਾਉਂਦੇ ਨੂੰ, ਮੇਰੀ ਸਤਵੰਜਾ ਸਾਲ ਦੀ ਉਮਰ ਹੈ। ਬਾਕੀ ਮੈਂ ਤਾਂ ਗੌਰਮੈਂਟ ਮੂਹਰੇ ਇਹ ਮੰਗ ਕਰ ਰਿਹਾ ਵੀ ਜਿੱਥੇ ਐਮਐਸਪੀ ਹੋਰ ਸਭ ਕੋ ਹੈ, ਰਾਤਾਂ ਮਾ ਠੇਕੇ ਖੋਲੇ ਹੋਏ ਆ, ਅਸੀਂ ਪੋਸਤ ਭੁੱਕੀ ਖਾਂਦੇ ਆ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਭੁੱਕੀ ਖੋਲੀ ਜਾਵੇ ਜਾਂ ਫਿਰ ਰਾਤਾਂ 'ਚ ਵੀ ਬੰਦ ਕਰੀ ਜਾਵੇ। ਠੇਕੇ ਖੋਲੋ, ਸਾਡੇ ਬਣਾ ਦਿਓ ਲਾਇਸੈਂਸ, ਅਸੀਂ ਜਾ ਕੇ ਠੇਕੇ ਤੇ ਲੈ ਲੂੰਗੇ, ਲੈ ਕੇ ਖਾਉਂਗੇ, ਨਾ ਕਿ ਅਸੀਂ ਐਟਨਾ ਗੋਲੀਆਂ ਖਾ ਕੇ ਅਸੀਂ ਸਾਡੇ ਲੋਕ ਅੱਧ ਦੇ ਵੱਧ ਮਰ ਰਹੇ ਆ। ਉਹ ਮਰਨ ਨਾਲ ਤਾਂ ਆਏ ਵੀ ਅਸੀਂ ਠੇਕੇ ਤੇ ਜਾ ਕੇ ਲੈ ਆਉਂਗੇ, ਸਾਨੂੰ ਉਹਦਾ ਕੋਈ ਚੱਕਰ ਨਹੀਂ ਹੈ, ਪੈਸੇ ਲਾਉਣ ਦਾ ਕੋਈ ਚੱਕਰ ਨਹੀਂ। ਹੁਣ ਅਸੀਂ ਚਾਰ ਪੰਜ ਹਜ਼ਾਰ ਰੁਪਏ ਨੂੰ ਕਿਲੋ ਲੈ ਰਹੇ ਹਾਂ। ਹਾਲਾਂਕਿ ਲੋਕ ਕਹਿੰਦੇ ਵੀ ਇਹ ਫੂਸ ਹੈ, ਇਹ ਫੂਸ ਹੈ, ਪਰ ਸਾਡੇ ਵਾਸਤੇ ਇਹ ਨਸ਼ਾ ਹੈ। ਸਾਡਾ ਬਾਈ ਸਰੀਰ ਨਹੀਂ ਚੱਲਦਾ ਹੈ, ਜੇ ਅਸੀਂ ਛੱਡਦੇ ਹਾਂ ਤਾਂ ਸਾਨੂੰ ਇਹਦਾ ਰੰਗ ਹੋ ਰਿਹਾ ਹੈ। ਸਾਡੇ ਅੱਧ ਦੇ ਵੱਧ ਅੱਧ ਦੇ ਵੱਧ ਬੱਚੇ ਸਾਡੇ ਨਪੁੰਸਕ ਹੋ ਰਹੇ ਹੈ। ਵੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਫੀਮ ਤਾਂ ਭਲਾ ਸ਼ਾਇਦ ਸਾਨੂੰ ਗੌਰਮੈਂਟ ਨੇ ਨਹੀਂ ਦੇਣੀ, ਉਹਦਾ ਕੈਮੀਕਲ ਉਹਦਾ ਗੋਲੀਆਂ ਵਾ ਪੈਂਦੀ ਹੈ ਜੀ, ਜਿਹੜੇ ਆਮ ਆਪਣੇ ਗੋਲੀ ਆਪਣਾ ਉਹਦਾ ਉਹ ਕੰਮ ਚ ਆਉਂਦੀ ਹੈ, ਜੇ ਦਵਾਈਆਂ 'ਚ ਕੰਮ ਆ ਰਹੀ ਹੈ।
ਦਵਾਈਆਂ 'ਚ।
ਜਿਹੜੀ ਇਹ ਚੀਜ਼ ਹੈ, ਇਹਦਾ ਦੇਖੋ ਉਹ ਠੇਕਿਆਂ 'ਚ ਵਿਕਦੀ ਹੈ।
ਤੁਸੀਂ ਤੁਸੀਂ ਜਿਹੜੀ ਹੈ ਪੋਸਤ ਖੋਲਣ ਦੀ ਗੱਲ ਕਰ ਰਹੇ, ਰਾਜਸਥਾਨ ਸਰਕਾਰ ਵਿੱਚ ਪਹਿਲਾਂ ਖੁੱਲੀ ਹੋਈ ਸੀਗੀ, ਫਿਰ ਬੰਦ ਕਰਤੀ ਤੇ ਹੁਣ ਫੇਰ ਖੁੱਲ ਚੁੱਕੀ ਹੈ।
ਰਾਤਾਂ 'ਚ ਦੇਖੋ ਪਹਿਲਾਂ ਬਹੁਤ ਦੇਰ ਖੁੱਲੀ ਰਹੀ, ਜਦ ਤੇ ਮੋਦੀ ਸਰਕਾਰ ਆਈ ਹੈ ਇਹਨਾਂ ਨੇ ਉਹ ਬੰਦ ਕਰਤੀ। ਬੰਦ ਕਰਨ ਦੇ ਬਾਵਜੂਦ ਉਹ ਲੋਕ ਤੰਗ ਹੋਏ ਵਿਚਾਰੇ, ਉਹ ਇਹ ਟਾਈਮ ਫਿਰ ਫੇਰ ਮੋਦੀ ਸਰਕਾਰ ਨੇ ਖੋਲਤੀ। ਪਤਾ ਨਹੀਂ ਇਹਨਾਂ ਨੂੰ ਚੌਵੀ ਵਾਲੀਆਂ ਵੋਟਾਂ ਦੇਖਦੀਆਂ, ਕਿਆ ਦੇਖਦਾ ਕਿਆ ਨਹੀਂ ਦੇਖਦਾ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਠੇਕੇ ਖੋਲ ਦੋ, ਸਾਡੇ ਬਣਾ ਦਿਓ ਕਾਰਡ, ਦੋ ਦੋ ਤਿੰਨ ਤਿੰਨ ਕਿਲੋ ਜਿੰਨਾ ਬੰਦਾ ਖਾਂਦਾ ਏ ਉਹ ਦੋ ਦਿਨ ਖਾ ਕੇ ਦੇਖ ਲਓ। ਖਾਧੇ ਦੇ ਬਾਅਦ ਅਸੀਂ ਆਏ ਆ ਵੀ ਜੋ ਵੀ ਹੈ, ਮੇਰਾ ਕਹਿਣ ਦਾ ਮਤਲਬ ਉਹਨੇ ਸਾਡੇ ਉਹ ਕਾਰਡ ਬਣਾ ਦੇਵੇ।
ਜੇ ਜੇਕਰ ਸਰਕਾਰ ਨੇ ਠੇਕੇ ਖੋਲਤੇ ਤਾਂ ਕਿਆ ਰੇਟ ਮਿਲੂਗੀ ਭੁੱਕੀ ਫਿਰ? ਹੁਣ ਕੀ ਰੇਟ ਮਿਲਦੀ ਹੈ?
ਹੁਣ ਤਾਂ ਜੀ ਸਾਨੂੰ ਇਹ ਚਾਰ ਪੰਜ ਹਜ਼ਾਰ ਰੁਪਏ ਮਿਲ ਰਹੀ ਹੈ। ਜਦ ਗੌਰਮੈਂਟ ਨੇ ਠੇਕੇ ਖੋਲਤੇ ਫੇਰ ਸਾਨੂੰ ਇਹੀ ਪੰਜ ਛੇ ਸੌ ਰੁਪਏ ਮਿਲਣੀ ਹੈ। ਚਲੀ ਆਏ ਵੀ ਦੇਖੋ ਸਾਡਾ ਚੁੱਲ੍ਹੇ ਦਾ ਗੁਜ਼ਾਰਾ ਵੀ ਚੱਲ ਜੂਗਾ, ਨਹੀਂ ਤਾਂ ਸਾਡਾ ਆਪਣਾ ਹੀ ਗੁਜ਼ਾਰਾ ਚੱਲਦਾ ਏ, ਅਸੀਂ ਘਰਾਂ ਕਿਆ ਦੇਣਾ ਏ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਨੇ ਕਹਤੇ ਜੀ, ਇਹੀ ਇਹੀ ਨਸ਼ੇ ਬਾਅਦ ਵੀ ਠੇਕੇ ਖੋਲ੍ਹਣੇ ਚਾਹੀਦੇ ਆ ਜੀ। ਹਾਂ, ਕਾਰਡ ਫਾਇਦਾ ਹੋਊਗਾ ਜੀ, ਅੰਗਰੇਜ਼ੀ ਨਸ਼ੇ, ਮੈਡੀਕਲ ਨਸ਼ੇ ਛੱਡ ਦੂੰਗੇ ਲੋਕ।
ਜੇ ਠੇਕੇ ਖੁੱਲ੍ਹਦੇ ਲੋਕਾਂ ਦਾ ਫਾਇਦਾ ਹੋਊਗਾ?
ਹਾਂਜੀ।
ਇਹ ਸਨ
ਬਾਈ ਬਾਈ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਅਫਸਰ ਹੈ, ਪੁਲਿਸ ਮਹਿਕਮਾ, ਹੋਰ ਬਹੁਤ ਮਹਿਕਮੇ ਸਾਡੇ ਭੈਣ ਭਾਈ, ਉਹ ਵੀ ਵਿਚਾਰੇ ਖਾਂਦੇ ਆ, ਇਹੋ ਜਿਹੀ ਗੱਲ ਨਹੀਂ ਹੈ। ਜਾਣੀ ਆਏ ਵੀ ਸਭ ਤੋਂ ਪਹਿਲਾਂ ਤਾਂ ਡੋਪ ਟੈਸਟ ਕਰਾ ਲਓ ਵੀ ਜਿਹੜਾ ਖਾਂਦਾ ਜਾਂ ਨਹੀਂ ਖਾਂਦਾ। ਡੋਪ ਟੈਸਟ ਦੇ ਬਾਅਦ ਜਿੰਨੇ ਬੰਦੇ ਖਾਂਦੇ ਆ ਉਹਨਾਂ ਦੇ ਲਾਇਸੈਂਸ ਬਣਾ ਦਿਓ। ਬਾਕੀ।
ਇਹ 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 ਸਨ ਕਿਸਾਨ ਆਗੂ ਤੇ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੁਝ ਪੁਲਿਸ ਵਾਲੇ ਵੀ ਜਿਹੜੇ ਹੈ ਭੁੱਕੀ ਫੀਮ ਪੋਸਤ ਖਾਂਦੇ ਨੇ ਅਤੇ ਇਹਨਾਂ ਵੱਲੋਂ ਇਹ ਵੀ ਇਹਨਾਂ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕੇਂਦਰ ਸਰਕਾਰ ਨੂੰ ਕਿ ਫੀਮ ਭੁੱਕੀ ਦੇ ਠੇਕੇ ਖੁੱਲੇ ਜਾਣ, ਜਿਸ ਤਰ੍ਹਾਂ ਕਿ ਰਾਜਸਥਾਨ ਦੇ ਵਿੱਚ ਖੁੱਲੇ ਹੋਏ ਨੇ। ਅਤੇ ਇਹਨਾਂ ਦਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਜੇਕਰ ਫੀਮ ਭੁੱਕੀ ਦੇ ਠੇਕੇ ਖੁੱਲ੍ਹਦੇ ਨੇ ਅਤੇ ਲੋਕਾਂ ਦਾ ਉਹ ਨੁਕਸਾਨ ਨਹੀਂ ਕਰਦੇ, ਜਦਕਿ ਸਿੰਥੈਟਿਕ ਨਸ਼ੇ ਨੁਕਸਾਨ ਕਰਦੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੋ ਇਸ ਕਿਸਾਨ ਆਗੂ ਵੱਲੋਂ ਮੰਗ ਕੀਤੀ ਗਈ ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।